ਜੰਡੂ ਸੰਘੇ ਦੇ ਬੱਤੀਵੇਂ ਕਬੱਡੀ ਕੱਪ ਦਾ ਸੁਪਰ ਡੁਪਰ ਫਾਈਨਲ। ਇੱਕ ਬੰਨੇ ਜੰਡੂ ਸੰਘਾ ਭੋਲੇਵਾਲ ਦੀ ਟੀਮ ਹੈ ਔਰ ਦੂਸਰੇ ਬੰਨੇ ਸ਼ਕਰਪੁਰ ਦੀ ਟੀਮ।
ਹਲੋ ਸਾਜੀ, ਉਹੀ ਫੈਸਲਾ ਫੇਰ ਕਰਤਾ ਔਰ ਰਾਣਾ ਕਹਿੰਦਾ ਕਿ ਮੇਰੇ ਵੀਰੋ ਤਿੰਨ ਹਜ਼ਾਰ ਹਰ ਇੱਕ ਰੇਡ ਦਾ। ਆਓ ਮੇਰੇ ਵੀਰੋ, ਸਾਜੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਮੋਟਰਸਾਈਕਲ ਕਿਹੜਾ ਜਾਫੀ ਲੈ ਕੇ ਜਾਊ, ਉਹ ਮੋਟਰਸਾਈਕਲ ਕਿਹੜਾ ਰੇਡਰ ਲੈ ਕੇ ਜਾਊ? ਨੰਬਰ ਸਾਜੀ ਦਾ ਤਿੰਨ ਹਜ਼ਾਰ ਰੁਪਈਆ ਮੇਰੇ ਵੀਰੋ। ਆਓ ਬਾਈ ਰਾਣੇ ਬਲਾਚੌਰੀਏ ਦੇ ਚਹੇਤੇ ਦਾ, ਉਹ ਚੇਲੇ ਦੇ ਹੀ ਕਹਾਂਗੇ ਉਹਦੇ ਚੰਡੇ ਹੋਏ ਪੱਠੇ ਦਾ। ਹਰ ਇੱਕ ਰੇਡ ਤੇ ਸਤਵੀਰ ਸੰਘਾ, ਬਾਈ ਬੱਬੀ ਕਲੇਰ ਤੇ ਬਾਈ ਨਵ ਸੰਘਾ ਵਿਪਨ ਬੈਂਸ ਤੇ ਬਾਈ ਆਓ ਨਵਜੋਤ ਸ਼ੇਰਗਿੱਲ, ਉਹਨਾਂ ਵੱਲੋਂ ਹਰ ਇੱਕ ਰੇਡ ਦਾ ਸਾਜੀ ਦਾ ਤਿੰਨ ਹਜ਼ਾਰ ਹੋਣਾ ਜੂਕੇ ਬਣਦਾ। ਸਾਹਮਣੇ ਕਬੱਡੀ ਪੈ ਗਈ ਸਵਰਨਿਆ ਖੇਡ ਕਹਾਣੀ।
ਲਓ ਸਾਹਮਣੇ ਰਸਾਲੂ ਪਿੰਡ ਵਾਲਾ ਗੋਰਾ ਮੇਰੇ ਵੀਰੋ, ਹਰਿਆਣੇ ਵਾਲਾ ਇਸ ਸਮੇਂ ਕਬੱਡੀ ਪਾਉਂਦਾ ਹੋਇਆ। ਡਬਲ ਟੱਚ ਦਾ ਟੈਕਨੀਕਲ ਪੁਆਇੰਟ ਇਸ ਸਮੇਂ ਨੌਜਵਾਨ ਧਾਵੀ ਦੇ ਵਾਸਤੇ ਜੁੜਦਾ ਹੋਇਆ ਬੰਟੀ ਪਵਾਰ ਵੱਲੋਂ, ਆਨੀ ਪ੍ਰਧਾਨ ਉਹਨਾਂ ਵੱਲੋਂ। ਜੱਗੂ ਦੀ ਹਰ ਕਬੱਡੀ ਪੰਜ ਸੌ ਦੀ ਪੈਣੀ ਹੈ। ਇਹ ਹੈ ਸੈਦੋ ਵਾਲੀਆ ਜੱਗੂ ਮੇਰੇ ਵੀਰੋ।
ਸਾਡੇ ਯੂ ਐਸ ਏ ਕਲੱਬ ਵਾਲੇ ਭਰਾਵਾਂ ਵੱਲੋਂ ਸੀਲੂ ਦੇ ਤਿੰਨ ਜੱਫਿਆਂ ਦਾ ਇੱਕੀ ਹਜ਼ਾਰ, ਇੱਕੀ ਹਜ਼ਾਰ। ਆਓ ਬੱਲੇ ਬੱਲੇ ਹੋ ਗਈ ਮਿੱਤਰੋ, ਜੱਗੂ ਸੈਦੋ ਵਾਲੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਇੱਕ ਪਾਸੇ ਕੋਟਲੀ ਵਾਲਾ ਜੀਤ ਮੋਟਰਸਾਈਕਲ ਦੀਆਂ ਕਿੱਕਾਂ ਮਾਰਦਾ, ਉਹ ਮੋਟਰਸਾਈਕਲ ਦੀ ਹਵਾ ਚੈੱਕ ਕਰਦਾ, ਪਰ ਨੰਬਰ ਜਿਹੜਾ ਜੱਗੂ ਦੇ ਕਬਜ਼ੇ ਦੇ ਵਿੱਚ ਹੈ। ਚਲੋ ਜਵਾਨਾ, ਅਮਨ ਪੁਲਸੀਆ ਕੌਡੀ ਪਾਉਂਦਾ। ਫਰਿਆਦ ਤੇਰੇ ਤਿੰਨ ਜੱਫੇ ਗਗਨ ਸੰਘਾ, ਹਮਜੋਤ ਢੀਂਡਸਾ, ਬਾਈ ਜੋਧਾ ਸੰਘਾਨਾ ਪੱਤੜ ਆ ਲਖਰਾਜ ਕੈਨੇਡਾ ਵਾਲੇ ਇੱਕੀ ਹਜ਼ਾਰ ਦੇ ਹੋਣਗੇ। ਉਹ ਅਮਨ ਪੁਲਸੀਆ ਤੇ ਦੂਜੇ ਪਾਸੇ ਉਹ ਸੀਤਾ ਪੱਤੜ ਹੈ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਪਰ ਨੰਬਰ ਰੇਡਰ ਦਾ ਸਵਰਨਿਆ ਪੈ ਗਈ ਕੌਡੀ ਤੇ ਖੇਡ ਕਹਾਣੀ।
ਲਓ ਸਾਹਮਣੇ ਮੇਰੇ ਵੀਰੋ, ਅਮਰਤ ਨਾਂ ਹੈ ਗੱਭਰੂ ਦਾ, ਤੁੰਬੜ ਭੰਨ ਪਿੰਡ ਹੈ, ਤੁੰਬੜ ਭੰਨ ਦੀ ਧਰਤੀ ਦਾ ਸਮੇਂ ਅਮਰਤ ਮੇਰੇ ਵੀਰੋ। ਆਓ ਕਿਤੇ ਸੀਲੂ ਦੀ ਆਫ ਲਾਈਨ ਦੇ ਉੱਪਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਨਾਲ ਰਾਣਾ ਹੈ ਲੋਪੋ ਪਿੰਡ ਵਾਲਾ ਔਰ ਬਠਿੰਡੇ ਵਾਲਾ ਕੋਟਲੀ ਪਿੰਡ ਦਾ ਜੀਤ ਮੇਰੇ ਵੀਰੋ। ਆਹ ਦੂਸਰੀ ਕਲੀ ਤੇ ਲੱਗਾ। ਹੁਣ ਵੇਖਾਂਗੇ ਚਾਰ ਜਾਫੀਆਂ ਦੇ ਵਿੱਚੋਂ।
ਤੇ ਮਿੰਦੇ ਢਿੱਲੇ ਵੱਲੋਂ ਸੀਲੂ ਦਾ ਇੱਕ ਹਜ਼ਾਰ ਮੋਟਰਸਾਈਕਲ ਤੇ ਛਾਲ ਮਾਰ ਕੇ ਬਹਿ ਗਿਆ ਸੀਲੂ। ਉਧਰੋਂ ਗਗਨ ਸੰਘਾ, ਹਮਜੋਤ ਢੀਂਡਸਾ, ਜੋਧਾ ਸੰਘਾ ਨਾ ਪੱਤੜ ਲਖਰਾਜ ਕੈਨੇਡਾ ਵਾਲੇ ਪੈਂਤੀ ਪੈਂਤੀ ਹਜ਼ਾਰ ਤਿੰਨ ਤਿੰਨ ਜੱਫਿਆਂ ਦਾ। ਕਾਂਗੇ ਵਾਲਿਆ ਤੇਰੇ ਤਿੰਨ ਜੱਫਿਆਂ ਦਾ, ਫਰਿਆਦ ਤੇਰੇ ਤਿੰਨ ਜੱਫਿਆਂ ਦਾ ਪੈਂਤੀ ਹਜ਼ਾਰ ਹੈ। ਆਓ ਕਹਿੰਦੇ ਲੱਡਾ ਬਲਪੁਰੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ, ਪਰ ਦੂਜੇ ਪਾਸੇ ਬੁੱਗਾ ਮੱਲੀਆਂ ਵਾਲਾ ਟਰਾਈ ਕਰਦਾ ਹੈ। ਨੰਬਰ ਰੇਡਰ ਦਾ। ਆਓ ਕਹਿੰਦੇ ਬਾਹੂਆਪੁਰ ਦੀ ਧਰਤੀ ਤੇ ਸੀਲੂ ਦਾ ਅਮਰੀਕਾ ਵਾਲੇ ਭਰਾਵਾਂ ਵੱਲੋਂ ਤਿੰਨਾਂ ਜੱਫਿਆਂ ਦਾ ਇਕਤਾਲੀ ਹਜ਼ਾਰ। ਪਾਸੇ ਹੋ ਜਾਓ, ਪਾਸੇ ਹੋ ਜਾਓ। ਨੰਬਰ ਰੇਡਰ ਦਾ ਆਓ ਸਵਰਨਿਆ, ਥੋੜੇ ਥੋੜੇ ਪਿੱਛੇ ਨੂੰ ਹੋ ਜਾਓ, ਬੇਨਤੀ ਹੈ।
ਲਓ ਸਾਹਮਣੇ ਰਵੀ ਮੇਰੇ ਵੀਰੋ, ਸਮੇਂ ਕੈਲਰਮ ਵਾਲਾ ਆ ਮੁੰਡੇ ਨੇ ਪਹਿਲਾਂ ਕਹਿੰਦੇ ਆ ਸੀਜ਼ਨ ਦੇ ਵਿੱਚ ਮੇਰੇ ਵੀਰੋ ਆਸਟ੍ਰੇਲੀਆ ਦੀ ਧਰਤੀ ਤੇ ਬੱਲੇ ਬੱਲੇ ਕਰਵਾਈ ਔਰ ਆਸਟ੍ਰੇਲੀਆ ਦੇ ਪੂਰੇ ਸੀਜ਼ਨ ਦਾ ਯੰਗ ਕਬੱਡੀ ਕਲੱਬ ਵੱਲੋਂ ਬਲਜਿੰਦਰ ਬਾਸੀ ਉਹਨਾਂ ਲਈ ਖੇਡਿਆ, ਰਿੱਕੀ ਦਿਓਲ ਉਹਨਾਂ ਵਾਸਤੇ ਖੇਡਿਆ। ਮੁੰਡਾ ਪਹਿਲੇ ਨੰਬਰ ਦਾ ਧਾਵੀ ਰਿਹਾ ਔਰ ਫਿਰ ਟੋਰਾਂਟੋ ਦੇ ਸੀਜ਼ਨ ਦਾ ਦੂਜੇ ਨੰਬਰ ਦਾ ਰੇਡਰ ਰਵੀ ਕੈਲਰਮ ਵਾਲਾ ਕਬੱਡੀ ਪਾ ਕੇ ਨੰਬਰ ਦਾ ਹਾਈ ਸ਼ਾਨਦਾਰ ਵਾਧਾ ਕਰਦਾ ਹੋਇਆ।
ਤੇ ਤਿੰਨ ਜੱਫੇ ਸੀਲੂ ਦੇ ਅਮਰੀਕਾ ਵਾਲੇ ਭਰਾਵਾਂ ਵੱਲੋਂ, ਜੰਡੂ ਸਿੰਘਾਂ ਵਾਲੇ ਕਲੱਬ ਲਈ ਜਿਨ੍ਹਾਂ ਦੀ ਟੀਮ ਸਪਾਂਸਰ ਕਰੀ ਹੈ, ਉਹਨਾਂ ਵੱਲੋਂ ਇਕਤਾਲੀ ਹਜ਼ਾਰ ਦੇ। ਉਹ ਬੱਲੇ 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 ਬੱਲੇ, ਉਹ ਬੱਲੇ ਬੱਲੇ ਬੱਲੇ, ਪੁੱਠੀ ਪੁੱਠੀ ਪੁੱਠੀ, ਉਹ ਕਮਾਲ ਹੋਈ ਜਾਂਦੀ ਹੈ ਦੁਨੀਆ ਤਾਂ ਕੌਡੀ ਤੇ। ਆਓ ਦਿਆਲ ਹੋਈ ਜਾਂਦਾ। ਸਮਿਤ ਨੇ ਜੱਫਾ ਲਾ ਕੇ ਉਹ ਸੀਲੂ ਦੇ ਬਰਾਬਰ ਛਾਲ ਮਾਰ ਕੇ ਮੋਟਰਸਾਈਕਲ ਤੇ ਬਹਿ ਗਿਆ। ਛੇੜ ਕਹਾਣੀ ਗੋਰੇ ਦੀ ਕਬੱਡੀ ਹੈ।
ਆਓ ਕਹਿੰਦੇ ਰਸਾਲੂ ਪਿੰਡਾ ਗੋਰਾ ਪੱਟਾਂ ਤੇ ਥਾਪੀਆਂ ਮਾਰਦਾ, ਇਨਸਾਨੀ ਚੁੰਬਕ ਫਰਿਆਦ ਖੜਾ। ਆਓ ਦੂਸਰੇ ਬੰਨੇ ਆ ਬੁੱਗਾ ਮੱਲੀਆਂ ਵਾਲਾ ਕੋਸ਼ਿਸ਼ ਕਰਦਾ ਕੁਲਦੀਪ, ਸਾਡੇ ਸਤਿਕਾਰਯੋਗ ਵੀਰ ਜੀ, ਉਹਨਾਂ ਵੱਲੋਂ ਸਹਿਜਾਦ ਅਲੀ ਦੀ ਆ ਕਬੱਡੀ ਇੱਕ ਹਜ਼ਾਰ ਰੁਪਏ ਦੀ ਹੋਵੇਗੀ ਮੇਰੇ ਵੀਰੋ। ਸਾਡੇ ਕੁਲਦੀਪ ਭਾਜੀ ਵੱਲੋਂ ਇੱਕ ਹਜ਼ਾਰ ਸਹਿਜਾਦ ਦੀ ਆ ਕਬੱਡੀ ਲਈ ਹੋਵੇਗਾ।
ਤੇ ਤਿੰਨ ਹਜ਼ਾਰ ਦੀ ਕੌਡੀ ਬਾਈ ਸਤਵੀਰ ਸੰਘਾ, ਬਾਈ ਬੱਬੀ ਕਲੇਰ, ਬਾਈ ਨਵ ਸੰਘਾ, ਬਾਈ ਬਿਪਨ ਬੈਂਸ ਤੇ ਬਾਈ ਨਵਜੋਤ ਸ਼ੇਰ ਕਿਲੋ ਵੱਲੋਂ ਇਕੱਤੀ ਸੌ ਦੀ ਕੌਡੀ ਹੈ। ਤੇ ਹੁਣ ਜੱਫਾ ਕਮਾਇਆ ਵਾ ਸੀਲੂ। ਉਹ ਬੱਲੇ ਬੱਲੇ ਬੱਲੇ, ਮੋਟਰਸਾਈਕਲ ਮੋਟਰਸਾਈਕਲ, ਉਹ ਬੱਲੇ ਉਹ ਬੱਲੇ ਉਹ ਬੱਲੇ, ਕਿੱਥੇ ਰੁਕਦਾ ਉਹ, ਕਿੱਥੇ ਰੁਕਦਾ ਉਹ ਫਰਿਆਦ ਦਾ ਵੀਰ, ਕਿੱਥੇ ਰੁਕਦਾ? ਇਕਵੰਜਾ ਹਜ਼ਾਰ ਦੇ ਜੱਫੇ ਗਗਨ ਸੰਘਾ, ਹਮਜੋਤ ਢੀਂਡਸਾ, ਜੋਧਾ ਸੰਘਾ, ਨਾ ਪੱਤੜ ਲਖਰਾਜ ਕੈਨੇਡਾ, ਉਹਨਾਂ ਵੱਲੋਂ ਇਕਵੰਜਾ ਹਜ਼ਾਰ ਦੇ ਤਿੰਨ ਤਿੰਨ ਜੱਫੇ।
ਤਿੰਨ ਜੱਫੇ ਫਰਿਆਦ ਦੇ ਪੰਜ ਹਜ਼ਾਰ ਨਵੀਂ ਆਸਟ੍ਰੇਲੀਆ ਤੇ ਵਿਜੇ ਜੰਡੂ ਵੱਲੋਂ ਹੋਣਗੇ। ਲਓ ਸਾਹਮਣੇ ਮੇਰੇ ਵੀ ਉਸ ਸਮੇਂ ਕੈਲਰਮ ਵਾਲਾ ਰਵੀ ਨੰਬਰ ਦਾ ਸ਼ਾਨਦਾਰ ਵਾਧਾ ਆਪਣੀ ਟੀਮ ਵਾਸਤੇ ਕਰਦਾ ਹੋਇਆ।
ਤੇ ਕਾਟੀ ਬਾਈ ਕਹਿੰਦਾ ਕਿ ਅਮਰੀਕਾ ਵਾਲਿਆਂ ਦੇ, ਕਾਟੀ ਕਹਿੰਦਾ ਅਮਰੀਕਾ, ਹਾਂ ਅਮਰੀਕਾ ਵਾਲਿਆਂ ਦੇ, ਕਾਟੀ ਕਹਿੰਦਾ ਇਕਤਾਲੀ ਇਕਵੰਜਾ ਕਰਦੇ ਕਾਟੀ ਇਕਵੰਜਾ, ਕਹਿੰਦਾ ਮੈਨੂੰ ਮਾਣ ਹੈ ਅਮਰੀਕਾ ਵਾਲੇ ਭਰਾਵਾਂ ਤੇ। ਇਕਵੰਜਾ ਹਜ਼ਾਰ ਸੀਲੂਆ ਤੇਰੇ ਤਿੰਨ ਜੱਫਿਆਂ ਦਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਅੱਧੇ ਲੱਖ ਨਾਲ ਇੱਕ ਹਜ਼ਾਰ ਲਾਤਾ। ਆਹ ਮੁਕਾਬਲਾ ਇੱਕ ਪਾਸੇ ਸਮਿਤ ਹੈ ਤੇ ਦੂਜੇ ਪਾਸੇ ਜੱਗੂ ਹੈ। ਆ ਕਾਟੀ
ਉਧਰ ਹੋਇਆ ਮਨ ਜੰਡੂ ਸੰਘੇ ਵੱਲੋਂ ਸੀਲੂ ਦਾ ਹਰ ਇੱਕ ਜੱਫਾ ਇੱਕ ਹਜ਼ਾਰ ਦਾ ਹੋਵੇਗਾ।
ਪੰਜ ਹਜ਼ਾਰ ਰੁਪਿਆ ਭੂਰੀ ਤੇ ਰਵੀ ਦੀਆਂ ਦੋ ਦੋ ਕੌਡੀਆਂ ਤੇ ਅਮਰੀਕਾ ਵਾਲੇ ਭਰਾਵਾਂ ਦਾ ਸਵਾਨਿਆ ਅਮਰੀਕਾ ਵਾਲੇ।
ਨਿੰਦਾ ਢਿੱਲੋਂ ਦੋ ਹਜ਼ਾਰ ਦਾ ਸੀਲੂ ਦਾ ਹਰ ਇੱਕ ਜੱਫਾ ਹੋਵੇਗਾ, ਨਿੰਦਾ ਢਿੱਲੋਂ ਯੂਕੇ ਤੇ ਮਨ ਜੰਡੂ ਸੰਘੇ ਵੱਲੋਂ। ਲਓ ਸਾਹਮਣੇ ਗੋਰਾ ਰਸਾਲੂ ਪਿੰਡ ਵਾਲਾ ਇਸ ਸਮੇਂ ਨੰਬਰ ਦਾ ਫੇਰ ਵੱਧ ਆਪਣੀ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ ਔਰ ਅਗਲੀ ਰੇਡ ਪਾਉਣ ਲਈ ਅਮਰਤ
ਸਵਰਨਿਆ।
ਲਲਤ ਬਾਵੀ ਤੇ ਜੱਸ ਸੰਘਾ, ਸੋਢੀ ਸੰਘਾ, ਗੱਗਾ ਪੰਮਾ ਤੇ ਨਾਲ ਮੇਰੇ ਵੀਰੋ ਭਿੰਦਾ ਜੰਡੂ ਸੰਘਾ ਤੇ ਨਾਲ ਬਾਈ ਜਸਵਿੰਦਰ ਸੰਘਾ ਤੇ ਦੀਪਾ ਟੂਰ ਅਮਰੀਕਾ ਵਾਲੇ ਭਰਾ, ਉਹ ਸੀਲੂ ਦੇ ਤਿੰਨ ਜੱਫੇ ਇਕਵੰਜਾ ਹਜ਼ਾਰ ਦੇ। ਕਾਟੀ ਬਾਈ ਕਹਿੰਦਾ ਕਿ ਮੇਰੀ ਬਿੱਟੂ ਭੋੜੇ ਵਾਲੀਏ ਨਾਲ ਯਾਰੀ ਐ, ਬਿੱਟੂ ਨੇ ਪੈਸੇ ਨਹੀਂ ਮੰਗੇ, ਪਿਆਰ ਦਿਖਾਇਆ। ਆ ਜਾ ਉੱਥੀ ਕਿਰਾਂ।
ਹਾਂ, ਤਾਈ ਤੇ ਅਮਰੀਕਾ ਵਾਲੇ ਭਰਾਵਾਂ ਦੇ ਤਿੰਨ ਜੱਫਿਆਂ ਤੇ ਅੱਜ ਇਕਵੰਜਾ ਹਜ਼ਾਰ ਲਾਇਆ ਆ ਰਵੀ ਕੈਲਰਮ ਵਾਲਾ, ਹਰਿਆਣੇ ਦਾ ਸਟਾਰ ਧਾਵੀ ਮੇਰੇ ਮਿੱਤਰੋ, ਗੁਰਵਿੰਦਰ ਕਾਂਗੇ ਵਾਲੇ ਲਈ।
ਹੈਲੋ।
ਇੱਕ ਹਜ਼ਾਰ ਮਨ ਜੰਡੂ ਸੰਘਾ ਤੇ ਸਾਡਾ ਵੀ ਨਿੰਦਾ ਨਿੰਦਾ ਢਿੱਲੋਂ ਯੂਕੇ ਵਾਲੇ, ਉਹਨਾਂ ਵੱਲੋਂ ਇੱਕ ਹਜ਼ਾਰ ਹੋਵੇਗਾ। ਸਾਹਮਣੇ ਗੁਰਬਾਜ਼ ਦੀ ਕਬੱਡੀ ਸੰਧੂਆ।
ਤੇ ਸਲਾਣੇ ਵਾਲਾ ਗੁਰਬਾਜ਼ ਕਬੱਡੀ ਪਾ ਰਿਹਾ। ਆਹ ਬੱਲੇ ਬੱਲੇ ਹੋ ਗਈ ਮਿੱਤਰੋ। ਆਹ ਬਠਿੰਡੇ ਵਾਲਾ ਕੋਟਲੀ ਵਾਲਾ ਜੀਤ ਵੀ ਮੋਟਰਸਾਈਕਲ ਤੇ ਛਾਲ ਮਾਰ ਕੇ ਬਹਿ ਗਿਆ ਤੇ ਜੰਡੂ ਸੰਘੇ ਵੱਲੋਂ, ਮਨ ਜੰਡੂ ਸੰਘੇ ਵੱਲੋਂ ਕਾਂਗਿਆਂ ਤੇ ਫਰਿਆਦ ਦੇ ਜਿੰਨੇ ਜਫੇ ਹੋਣਗੇ ਉਹਨੇ ਹਜ਼ਾਰ। ਸਾਈਡ ਤੇ ਹੋ ਜਾਓ ਭਰਾਵੋ, ਬੇਨਤੀ ਹੱਥ ਬੰਨ ਕੇ ਸਾਰਿਆਂ ਨੂੰ।
ਬਾਈ ਬੇਨਤੀ ਆ ਯਾਰ, ਗਰਾਊਂਡ ਕਲੀਅਰ ਕਰੋ ਭਰਾ ਬਣ ਕੇ।
ਸਾਡੇ ਕੋਲੇ ਲਿਸਟਾਂ ਆਈ ਜਾਂਦੀਆਂ ਨੇ, ਅਸੀਂ ਬੋਲੀ ਜਾਂਦੇ ਆ। ਜੰਡੂ ਸਿੰਘ ਆ ਯੂ ਐਸ ਏ ਦੀ ਟੀਮ ਦੇ ਬਾਈ ਲਲਤ ਬੌਬੀ ਤੇ ਬਾਈ ਜੱਸ ਸੰਘਾ, ਬਾਈ ਸੋਢੀ ਸੰਘਾ, ਬਾਈ ਗੱਗਾ ਪੰਮਾ, ਬਾਈ ਭਿੰਦਾ ਜੰਡੂ ਸੰਘਾ, ਬਾਈ ਜਸਵਿੰਦਰ ਸੰਘਾ, ਬਾਈ ਦੀਪਾ ਤੂਰ, ਬਾਈ ਕਾਢੀ ਸੰਘਾ, ਉਹਨਾਂ ਵੱਲੋਂ ਸੀਲੂ ਦੇ ਤਿੰਨ ਜਫੇ ਇਕਵੰਜਾ ਹਜ਼ਾਰ ਦੇ। ਆਓ ਸਵਰਨਿਆ ਸ਼ੇਰ ਕਹਾਣੀ।
ਲਓ ਗੋਰਾ ਮੇਰੇ ਵੀਰੋ, ਸਾਲੂ ਪਿੰਡ ਵਾਲਾ ਕਬੱਡੀ ਪਾ ਰਿਹਾ। ਦੂਸਰੇ ਬੰਨੇ ਦੇਖੋ, ਆਓ ਟੱਕਰ ਸਿਰੇ ਦੀ, ਟੱਕਰ ਸਿਰੇ ਦੀ। ਇਹ ਮਲੂਕ ਅਲੀ ਹੈ ਜਿਹਨੇ ਕੋਸ਼ਿਸ਼ ਕੀਤੀ ਹੈ ਔਰ ਨੰਬਰ ਇਸ ਸਮੇਂ ਗੋਰੇ ਨੇ ਆਪਣੀ ਟੀਮ ਵਾਸਤੇ ਜੋੜ ਦਿੱਤਾ ਹੈ। ਆ ਸਹਿਜਾਦ ਅਲੀ ਇਸ ਸਮੇਂ ਰੇਡ ਪਾਉਣ ਲਈ ਖੇਡ ਮੈਦਾਨ 'ਚ ਵਧਿਆ ਹੋਇਆ ਹੈ।
ਆਓ ਕਹਿੰਦੇ ਸਾਜੀ ਮੇਰੇ ਵੀਰੋ, ਇਕੱਤੀ ਸੌ ਦੀ ਕੌਡੀ ਪਾਇਆ ਸਤਵੀਰ ਸੰਘਾ ਤੇ ਬਾਈ ਬੱਬੀ ਕਲੇਰ, ਨਵ ਸੰਘਾ ਤੇ ਵਿਪਨ ਬੈਂਸ ਜੂਕੇ ਵਾਲੇ ਸਰਬਜੋਤ ਸ਼ੇਰਗਿੱਲ ਤੇ ਇਕਾਹਠ ਹਜ਼ਾਰ ਕਰਤਾ ਗਗਨ ਸੰਘਾ, ਹਮਜੋਤ ਢੀਂਡਸਾ, ਜੋਧਾ ਸੰਘਾ, ਨਾ ਪੱਤਰ ਤੇ ਲਖਰਾਜ ਕੈਨੇਡਾ। ਫਰਿਆਦ ਤਿੰਨ ਜੱਫਿਆਂ ਦਾ ਇਕਾਹਠ ਹਜ਼ਾਰ ਕਰ ਦਿੱਤਾ। ਸਾਹਮਣੇ ਪੈ ਗਈ ਕਬੱਡੀ ਸਵਰਨਿਆ ਖੇਡ ਓਏ ਕਹਾਣੀ।
ਇਹ ਕੈਲਰਮ ਵਾਲਾ ਅੱਜ ਮੋਟਰਸਾਈਕਲ ਜਿੱਤਣ ਨੂੰ ਫਿਰਦਾ, ਹਰਿਆਣੇ ਵਾਲਾ ਅੱਜ ਮੋਟਰਸਾਈਕਲਾਂ ਵਾਲੀ ਆ ਪਾ ਰਿਹਾ ਮੇਰੇ ਪੰਜਾਬੀ ਵੀਰਿਓ। ਫਰਿਆਦ ਅਲੀ ਨਿਸ਼ਾਨੀ ਚੁੰਬਕ, ਹੋ ਟੱਕਰ ਸਿਰੇ ਦੀ, ਹੋ ਟੱਕਰ ਸਿਰੇ ਦੀ। ਵਾਹ ਓਏ ਕੈਲਰਮ ਵਾਲਿਆ।
ਮੋਟਰਸਾਈਕਲ ਦੀ ਹਵਾ ਚੈੱਕ ਕਰਦਾ ਹੈ ਪਿੰਦਾ ਸੰਘਾ, ਮਿੰਦਾ ਸੰਘਾ, ਪਵਿੱਤਰ ਜੂਕੇ, ਉਹਨਾਂ ਵੱਲੋਂ ਫਰਿਆਦ ਦਾ ਤੇ ਕਾਂਗੇਵਾਲ ਦਾ ਜਫਾ ਇੱਕ ਹਜ਼ਾਰ ਦਾ ਹੈ। ਚਲੋ ਜੱਗੂਆ ਸੀਲੂਆ, ਤੇਰੇ ਤੇ ਅਮਰੀਕਾ ਵਾਲੇ ਮਾਣ ਕਰਦੇ ਆ, ਲਲਤ ਬੌਬੀ ਤੇ ਜੱਸ ਸੰਘਾ ਤੇ ਬਾਈ ਸੋਢੀ ਸੰਘਾ ਤੇ ਗੱਗਾ ਪੰਮਾ ਤੇ। ਆਓ ਮੇਰੇ ਵੀਰਿਓ, ਆਓ ਵੇਖਾਂਗੇ ਮਾਂ ਖੇਡ ਕਬੱਡੀ ਦੇ ਵਿੱਚ ਜੱਗੂ ਦੀ ਪਾਈ ਹੋਈ ਕਬੱਡੀ ਹੈ ਤੇ ਦੂਜੇ ਪਾਸੇ ਸੀਲੂ ਬਾਹੂਆ ਗੁਰੂਆ। ਉਹ ਦੂਜਾ ਜੱਫਾ ਲਾਉਣ ਲੱਗਿਆ, ਉਹ ਦੂਜਾ ਜੱਫਾ ਲਾਉਣ ਲੱਗਿਆ, ਉਹ ਦੂਜਾ ਜੱਫਾ ਲਾਉਣ ਲੱਗਿਆ। ਹੰਦੇ ਦੂਰ ਨੇ, ਸਮਾਂ ਬੀਤਦਾ ਹੋਇਆ। ਉਹ ਉਹ ਵੇਖਾਂਗੇ ਮੋਟਰਸਾਈਕਲ ਦਾ ਗੇਅਰ ਪਾ ਪਾ ਵੇਖਦਾ, ਉਹ ਮੋਟਰਸਾਈਕਲ ਦੀ ਸੈਲਫ ਮਾਰ ਮਾਰ ਵੇਖਦਾ ਆ। ਇਹ ਕਹਿੰਦੇ ਸੀਲੂ ਬਾਹੂ ਅਕਬਰ ਵਾਲਾ, ਅਮਰੀਕਾ ਵਾਲੇ ਐਵੇਂ ਨਹੀਂ ਮਾਣ ਕਰਦੇ। ਇਕਵੰਜਾ ਹਜ਼ਾਰ ਦਾ ਇੱਕ ਜੱਫਾ ਰਹਿੰਦਾ ਉਹ ਸਵਰਨਿਆ ਛੇੜ ਕਹਾਣੀ।
ਨਾਲ ਮੇਰੇ ਵੀਰੋ ਮੋਟਰਸਾਈਕਲ ਵਾਲੀਆ ਕਿੱਕਾਂ ਮਾਰ ਮਾਰ ਦੇਖਦਾ ਆ, ਮੋਟਰਸਾਈਕਲ ਤੇ ਸੈਲਫ ਸਟਾਰਟ ਹੈ। ਆਓ ਸਾਹਮਣੇ ਦੇਖਾਂਗੇ ਰਸਾਲੂ ਪਿੰਡ ਵਾਲਾ ਗੋਰਾ ਗੋਪੀ ਯੂ ਐਸ ਏ ਤੇ ਮਨ ਜੰਡੂ ਸੰਘਿਆਂ ਵੱਲੋਂ ਗੁਰਵਿੰਦਰ ਘਾਂਗੇ ਵਾਲੇ ਦਾ ਤੇ ਫਰਿਆਦ ਦਾ ਹਰ ਇੱਕ ਜੱਫਾ ਇੱਕ ਇੱਕ ਹਜ਼ਾਰ ਰੁਪਏ ਦਾ ਹੋਵੇਗਾ। ਔਰ ਅਮਨ ਬਾਈ ਵੱਲੋਂ ਸਾਜੀ ਦੀ ਆ ਕਬੱਡੀ ਇੱਕ ਹਜ਼ਾਰ ਰੁਪਏ ਦੀ ਮੇਰੇ ਵੀਰੋ,
ਤੇ ਤਿੰਨ ਹਜ਼ਾਰ ਦੀ ਸਾਡੇ ਇੰਗਲੈਂਡ ਵਾਲੇ ਭਰਾਵਾਂ ਵੱਲੋਂ ਸਤਵੀਰ ਆਓ ਸੰਘਾ ਤੇ ਨਾਲ ਬੌਬੀ ਸੀਲੂਆ ਇਕਵੰਜਾ ਹਜ਼ਾਰ ਲੰਘ ਗਿਆ ਤੇ ਨਾਲ ਸਾਡਾ ਨਾਮ ਸੰਘਾ ਵਿਪਨ ਬੈਂਸ ਉਹਨਾਂ ਵੱਲੋਂ ਇਕੱਤੀ ਸੌ ਦੀ ਪੈ ਗਿਆ ਮੇਰੇ ਵੀਰੋ। ਸਾਹਮਣੇ ਰਵੀ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਫਰਿਆਦ ਇਕਾਹਠ ਹਜ਼ਾਰ ਕਰਤਾ ਸਾਡੇ ਕੈਨੇਡਾ ਵਾਲੇ ਭਰਾਵਾਂ ਨੇ। ਸਾਡਾ ਲਖਰਾਜ ਬਾਈ ਗਗਨ ਸੰਘਾ, ਹਮਜੋਤ ਢੀਂਡਸਾ ਤੇ ਯੋਧਾ ਸੰਘਾ ਤੇ ਨਾ ਪੱਤੜ ਬਾਈ ਹੋਰਾਂ ਨੇ, ਲਖਰਾਜ ਬਾਈ ਹੋਰਾਂ ਨੇ। ਕਾਂਗੇ ਵਾਲਾ ਵੀ ਇਕਾਹਠ ਹਜ਼ਾਰ ਆ। ਸੀਲੂਆ ਅਮਰੀਕਾ ਵਾਲਿਆਂ ਦਾ ਇੱਕ ਰਹਿੰਦਾ ਜੱਫਾ। ਲਾਲਤ ਬੌਬੀ ਤੇ ਬਾਈ ਚਾ ਸੰਘਾ ਤੇ ਬਾਈ ਸੋਢੀ ਸੰਘਾ ਤੇ ਨਾਲ ਗੱਗਾ ਪੰਮਾ ਤੇ ਨਾਲ ਟਿੰਕਾ ਜੰਡੂ ਸੰਘਾ, ਜਸਵਿੰਦਰ ਸੰਘਾ ਤੇ ਦੀਪਾ ਤੂਰ। ਉਹ ਅਮਰੀਕਾ ਵਾਲਿਆਂ ਵੱਲੋਂ ਇੱਕ ਰਹਿੰਦਾ, ਉਹ ਇੱਕ ਜੱਫਾ ਰਹਿੰਦਾ ਓਏ ਸੀਲੂਆ, ਤੇ ਨਾਲੇ ਮੋਟਰਸਾਈਕਲ ਦੀ ਸਵਾਰੀ ਤੇ ਨਾਲੇ ਇਕਵੰਜਾ ਹਜ਼ਾਰ ਦੀ ਤਿਆਰੀ। ਉਹ ਵੇਖੋ ਬਾਹੂ ਅਕਬਰ ਵਾਲਾ ਉਹ ਇਕਵੰਜਾ ਹਜ਼ਾਰ ਨੂੰ ਚਿੰਬੜਦਾ, ਪਰ ਨੰਬਰ ਰੇਡਰ ਦਾ ਸਵਰਨਿਆ ਸ਼ੇਰ ਓਏ ਕਹਾਣੀ।
ਹਾਓ ਮੁੰਡਾ ਕਹਿੰਦੇ ਹਵਾ ਹਵਾਈ ਹੋ ਗਿਆ ਸੀਲੂ ਬਲਹਾਰੇ ਤੋਂ, ਹੁਣ ਨੰਬਰ ਲੈ ਕੇ ਹਵਾ ਹਵਾਈ ਹੋ ਗਿਆ। ਇਧਰ ਦੇਖਾਂਗੇ ਫਰਿਆਦ ਦੀ ਕੰਦੀ ਹੈ ਔਰ ਦੂਸਰੇ ਬੰਨੇ ਸੀਤਾ ਪੱਤੜਾ ਵਾਲਾ, ਕਾਂਗੇ ਵਾਲਾ ਗੁਰਵਿੰਦਰ ਮਨ ਜੰਡੂ ਸੰਘਾ ਤੇ ਨਾਲ ਨਿੰਦਾ ਸਾਡਾ ਵੀਰ, ਉਹਨਾਂ ਵੱਲੋਂ ਇੱਕ ਹਜ਼ਾਰ ਫਰਿਆਦ ਦੇ ਆ ਜੱਫੇ ਲਈ ਹੋਵੇਗਾ। ਲਓ ਦੇਖੋ ਇੱਕ ਬੰਨੇ ਫਰਿਆਦ ਔਰ ਦੂਸਰੇ ਬੰਨੇ ਗੋਰਾ, ਫਰਿਆਦ ਤੇ ਗੋਰਾ।
ਓਏ ਸੀਲੂਆ ਤੇਰਾ ਮੋਟਰਸਾਈਕਲ ਘੇਰਦਾ ਓਏ ਮੂਰੇ ਹੋ ਹੋ, ਤੇਰਾ ਮੋਟਰਸਾਈਕਲ ਘੇਰਦਾ ਓਏ ਸੀਲੂਆ, ਸੀਲੂਆ ਮੂਰੇ ਹੋ ਹੋ। ਕਾਟ ਕਰਤਾ ਆਓ ਅਮਰੀਕਾ ਵਾਲੇ ਭਰਾਵਾਂ ਦਾ ਕਾਟ ਕਰਦਾ ਸੀਲੂ, ਇੱਕ ਜੱਫਾ ਰਹਿੰਦਾ। ਓ ਬਈ ਵਾ ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਸਮਿਤ ਸਿਵਾ, ਦੂਜਾ ਜੱਫਾ, ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਸਲਾਣੇ ਵਾਲਾ ਗੁਰਬਾਜ ਹੈ, ਇੱਕ ਪਾਸੇ ਸਮਿਤ ਹਰਿਆਣੇ ਵਾਲਾ। ਉਹ ਸੀਲੂ ਦੇ ਬਰਾਬਰ ਛਾਲ ਮਾਰ ਕੇ ਮੋਟਰਸਾਈਕਲ ਤੇ ਬਹਿ ਗਿਆ ਓਏ, ਛਾਲ ਮਾਰ ਕੇ। ਆਹ ਕਹਿੰਦਾ ਮੈਂ ਕੈਲਰ ਨੂੰ ਲੈ ਕੇ ਜਾਣਾ ਮੋਟਰਸਾਈਕਲ। ਇਹ ਰਵੀ ਹੈ ਫਰਿਆਦ, ਛੇੜ ਓਏ ਮੁੰਡੇ ਨੂੰ, ਕਾਂਗੇ ਵਾਲਿਆ ਛੇੜ ਓਏ ਮੁੰਡੇ ਨੂੰ। ਸਾਹਮਣੇ ਰਵੀ ਕੈਲਰ ਵਾਲਾ ਕਬੱਡੀ ਪਾਉਣ ਦੇ ਲਈ।
ਢਿੱਲੋਂ ਤੇ ਨਾਲ ਮਨ ਜੰਡੂ ਸੰਘੇ ਵੱਲੋਂ ਇੱਕ ਹਜ਼ਾਰ ਕਾਂਗੇ ਵਾਲੇ ਗੁਰਵਿੰਦਰ ਦੇ ਜਫੇ ਦਾ, ਇੱਕ ਹਜ਼ਾਰ ਫਰਿਆਦ ਦੇ ਜਫੇ ਦਾ। ਨਵੀਂ ਆਸਟ੍ਰੇਲੀਆ ਤੇ ਬਿਜੂ ਜੰਡੂ ਵੱਲੋਂ ਫਰਿਆਦ ਦੇ ਤਿੰਨ ਜਫੇ, ਪੰਜ ਹਜ਼ਾਰ ਦੇ ਇੱਕ ਲੱਗ ਚੁੱਕਾ। ਹੁਣ ਰਵੀ ਕੈਲਰ ਵਾਲਾ ਕਬੱਡੀ ਪਾ ਰਿਹਾ ਕਾਂਗੇ ਵਾਲਾ। ਦੇਖੋ ਮੇਰੇ ਮਿੱਤਰੋ, ਡਬਲ ਟੱਚ ਤੇ ਨੰਬਰ ਇਸ ਸਮੇਂ ਰੇਡਰ ਦੇ ਵਾਸਤੇ ਜੁੜਦਾ ਹੋਇਆ।
ਸਾਜੀ ਆ ਗਿਆ ਓਏ, ਤੈਨੂੰ ਟਿਚਰਾਂ ਕਰਕੇ ਭੱਜਦਾ ਭਾਈ, ਤੈਨੂੰ ਟਿਚਰਾਂ ਕਰਕੇ ਭੱਜਦਾ। ਆਓ ਸਾਜੀ ਸ਼ਕਰਪੁਰੀਆ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਕਾਟੀ ਬਾਈ ਕਹਿੰਦਾ ਇਕਾਹਠ ਹਜ਼ਾਰ ਕਰਦੇ ਅਮਰੀਕਾ ਵਾਲੇ ਭਰਾਵਾਂ ਦਾ। ਆਓ ਬੱਲੇ ਬੱਲੇ ਹੋ ਗਈ ਪੁੱਤਰੋ। ਆਓ ਨਹੀਂ ਰਿਸਾ ਆਏ ਰਾਣਾ ਲੋਪੋਕੇ ਵਾਲਾ ਅੱਜ ਸਾਜੀ ਨੂੰ ਜੱਫਾ ਲਾ ਕੇ ਨੰਬਰ ਆਪਣੀ ਟੀਮ ਲਈ ਜੋੜ ਗਿਆ। ਚਲੋ ਇਹ ਕੈਲਰਨ ਵਾਲਿਆ, ਇਹ ਕਹਿੰਦਾ ਮੋਟਰਸਾਈਕਲ ਹਰਿਆਣੇ ਚ ਲੈ ਕੇ ਜਾਣਾ ਓਏ ਫਰਿਆਦ। ਓਏ ਕਾਂਗੇ ਵਾਲਿਆ, ਇਹ ਕਹਿੰਦਾ ਮੋਟਰਸਾਈਕਲ ਹਰਿਆਣੇ ਚ ਲੈ ਕੇ ਜਾਣਾ। ਕੈਲਰਨ ਵਾਲਾ ਰਵੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਸੀਤੇ ਵਰਗੇ, ਉਹ ਕਾਂਗੇ ਵਾਲੇ ਗੁਰਵਿੰਦਰ ਵਰਗੇ, ਇੱਕ ਪਾਸੇ ਕਹਿੰਦੇ ਫਰਿਆਦ ਹੈ। ਉਹ ਮੁਕਾਬਲਾ ਕਿੱਦਾਂ ਦਾ ਹੋਣਾ ਸਮਾਂ ਦੱਸੂਗਾ, ਵਕਤ ਦੱਸੂਗਾ। ਉੜੂ ਉੜੂ ਕਰਦੀ ਜਵਾਨੀ ਹੈ। ਉਧਰੋਂ ਮੇਰੇ ਵੀਰੋ ਸੁਨੇਹਾ ਕੈਨੇਡਾ ਵਾਲਾ ਦਾ ਆ ਗਿਆ। ਬਾਈ ਲਖਰਾਜ ਕਹਿੰਦਾ ਇਕਵੰਜਾ ਹਜ਼ਾਰ ਕਰ ਦਿਓ ਸਾਨੂੰ।
ਆ ਲਖਰਾਜ ਬਾਈ ਦਾ ਧੰਨਵਾਦ ਆ, ਬਹੁਤ ਮਿਹਨਤ ਕੀਤੀ ਆ ਲਖਰਾਜ ਨੇ ਹਰੀ ਪੰਡਤ ਦੇ, ਹਰੀ ਸਾਡੇ ਭਰਾ ਦੇ ਨਾਲ ਬਹੁਤ ਵੱਡੀ ਮਿਹਨਤ ਕੀਤੀ ਆ, ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਸ਼ਹਿਜ਼ਾਦ ਅਲੀ ਇਸ ਸਮੇਂ ਅਮਨ ਸੰਘੇ ਵੱਲੋਂ ਆ ਕਬੱਡੀ ਇੱਕ ਹਜ਼ਾਰ ਰੁਪਏ ਦੀ ਫੇਰ ਸ਼ਹਿਜ਼ਾਦ ਅਲੀ ਮੇਰੇ ਵੀਰੋ ਸ਼ਕਰਪੁਰੀਆ ਕਬੱਡੀ ਦਾ ਉੱਡਣਾ ਸੱਪ ਪਾਉਣ ਦੇ ਲਈ ਵਧਿਆ ਹੋਇਆ।
ਸਰਬਜੋਤ ਸ਼ੇਰਗਿੱਲ ਬਾਈ ਗਰਾਊਂਡ ਦੇ ਵਿੱਚ ਆਵੇ, ਸਰਬਜੋਤ ਸ਼ੇਰਗਿੱਲ ਉਹਨੂੰ ਬੇਨਤੀ ਆ। ਸੀਲੂ ਦੇ ਇੱਕ ਜੱਫਾ ਰਹਿੰਦਾ, ਕਾਟੀ ਕਹਿੰਦਾ ਅਮਰੀਕਾ ਵਾਲਾ ਦਾ ਇਕਹੱਤਰ ਇਕਹੱਤਰ ਕਰਦੇ, ਕਹਿੰਦਾ ਬਿੱਟੂ ਨਾਲ ਯਾਰੀ ਆ। ਕਾਟੀ ਕਹਿੰਦਾ ਬਿੱਟੂ ਯਾਰੀਆਂ ਨਿਭਾਉਣ ਆਇਆ, ਬਿੱਟੂ ਨੇ ਪੈਸੇ ਨਹੀਂ ਮੰਗੇ। ਹਾਂ ਆਓ ਆ ਗਿਆ ਤਿੰਨ ਹਜ਼ਾਰ ਰੁਪਈਆ ਜੱਫਾ ਲੱਗ ਗਿਆ ਤੇ ਉਹ ਚਾਰ ਰੇਟਾਂ ਤੇ ਸੀਗਾ ਤੇ ਕੋਈ
ਹਾਂਜੀ। ਨਿੰਦੇ ਢਿੱਲੋਂ ਵੱਲੋਂ ਜੇ ਆ ਜੱਫਾ ਲੱਗ ਗਿਆ ਇੱਕ ਹਜ਼ਾਰ ਦਿੱਤਾ ਜਾਊ ਨਿੰਦੇ ਢਿੱਲੋਂ ਵੱਲੋਂ ਮੇਰੇ ਮਿੱਤਰੋ। ਪਰ ਸਾਹਮਣੇ ਇਸ ਸਮੇਂ ਰਸਾਲੂ ਪਿੰਡ ਵਾਲਾ ਗੋਰਾ ਹੁਣ ਨੰਬਰ ਦਾ ਫੇਰ ਵਾਧਾ ਕਰਦਾ ਹੋਇਆ। ਔਰ ਅਗਲੀ ਕਬੱਡੀ ਪਾਉਣ ਲਈ ਆਓ ਸੈਤੋ ਵਾਲੀਆ ਜੱਗੂ ਹੈ। ਆਓ ਸਾਹਮਣੇ ਚਾਰ ਤਿਆਰ ਸੀਲੂ ਬਲਹਾਰੇ ਵਾਲਾ। ਆ ਸਾਈਡ ਤੋਂ ਜੋ ਭਰਾ ਬਣ ਕੇ ਬੇਨਤੀ ਹੈ, ਬਹੁਤ ਤਕੜਾ ਮੈਚ ਇਸ ਸਮੇਂ ਖੇਡ ਮੈਦਾਨ 'ਚ ਖੇਡਿਆ ਜਾ ਰਿਹਾ ਹੈ। ਆਹ ਸਿਰੇ ਦੀ ਟੱਕਰ ਸੀਲੂ, ਸੀਲੂ, ਸੀਲੂ ਤੀਜਾ।
ਇਕਹੱਤਰ ਹਜ਼ਾਰ ਇੱਕ ਮੋਟਰਸਾਈਕਲ, ਇਕਹੱਤਰ ਹਜ਼ਾਰ ਇੱਕ ਮੋਟਰਸਾਈਕਲ, ਉਹ ਇਕਹੱਤਰ ਹਜ਼ਾਰ ਇੱਕ ਮੋਟਰਸਾਈਕਲ ਤੇ ਇਕਹੱਤਰ ਹਜ਼ਾਰ ਅਮਰੀਕਾ ਵਾਲੇ ਭਰਾਵਾਂ ਦਾ। ਕਾਟੀ ਪਾ ਦੇ ਭੰਗੜਾ, ਕਾਟੀਆ ਪਾ ਦੇ।
ਆਓ ਤਿੰਨ ਲਾ ਗਿਆ ਸ਼ੀਲੂ ਬਲਹਾਰਾ ਮੇਰੇ ਵੀਰੋ, ਤਿੰਨ ਲਾ ਕੇ ਐਨ ਸਿਰਾ ਲਾ ਗਿਆ, ਇਕਹੱਤਰ ਹਜ਼ਾਰ ਲੱਗਿਆ ਸੀਗਾ ਅੱਜ ਜੱਡੂ ਸਿੰਘੇ ਦੇ ਕਬੱਡੀ ਕੱਪ ਦੇ ਮੇਰੇ ਵੀਰੋ।
ਗੋਰੇ ਰਸਾਲੂ ਤੇ ਰਵੀ ਕੈਲਰਨ ਤੇ ਕਿੰਨਾ ਵੱਲੋਂ? ਅਮਰੀਕਾ ਵਾਲੇ ਭਰਾਵਾਂ ਵੱਲੋਂ ਗਿਆਰਾਂ ਗਿਆਰਾਂ ਹਜ਼ਾਰ ਤਿੰਨ ਤਿੰਨ ਕੌਡੀਆਂ ਦਾ। ਕਲਰ ਵਾਲਾ ਮੋਟਰਸਾਈਕਲ ਕੰਨੀ ਭੱਜਿਆ ਹੁੰਦਾ। ਕਲਰ ਵਾਲਾ ਤੇਰਾ ਮੋਟਰਸਾਈਕਲ ਲੋਪੋਕੇ ਵਾਲੇ ਨੇ ਸਾਜੀ ਨੂੰ ਜੱਫਾ ਲਾ ਕੇ ਮੈਨੂੰ ਲੱਗਦਾ ਪੱਕਾ ਕਰਨ ਲੱਗਿਆ ਹੋਇਆ, ਪਰ ਸਾਜੀ ਦੁਬਾਰੇ ਫੇਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਆਏ ਸੀਲੂ, ਉਹ ਐ ਸਾਜੀ, ਇਹ ਨਹੀਂ ਰੁਕਦਾ, ਇਹ ਨਹੀਂ ਦਬਦਾ, ਇਹ ਤਾਂ ਵਾਲਾ ਹੀ ਤਕੜਾ ਓਏ ਸੀਲੂਆ, ਇਹ ਤਾਂ ਵਾਲਾ ਹੀ ਤਕੜਾ ਹੈ।
ਇਹ ਤੇ ਹੱਸਦਾ ਹੀ ਰਹਿੰਦਾ ਹੈ, ਅੱਲਾ ਦੀ ਕਿਰਪਾ ਹੈ। ਉਹ ਜਨਾਬ ਇਸਮਾਈਲ ਮੁਹੰਮਦ ਦਾ ਪੋਤਾ ਉਹ ਦੁਨੀਆ ਤੇ ਛਾਇਆ ਹੋਇਆ, ਅੱਜ ਜੰਡੂ ਸਿੰਘਿਆਂ ਚ ਆਇਆ ਹੋਇਆ। ਉਹ ਸਾਹਮਣੇ ਰਵੀ ਕਲਰ ਵਾਲਾ ਫੇਰ ਕਬੱਡੀ ਪਾ ਰਿਹਾ ਗੁਰਵਿੰਦਰ ਕਾਂਗਾ। ਉਹ ਸਾਹਮਣੇ ਬੁੱਗਾ ਮੱਲੀਆਂ ਵਾਲਾ ਨੰਬਰ ਧਾਵੀ ਦੇ ਵਾਸਤੇ।
ਤੇ ਆ ਮੋਟਰਸਾਈਕਲ ਫੇਰ ਸੈਲਫ ਮਾਰਨ ਚੱਲਿਆ ਸੀਲੂਆ, ਸਾਜੀ ਸੈਲਫ ਮਾਰਨ ਚੱਲਿਆ।
ਤੇ ਸਾਜੀ ਦੀ ਕਬੱਡੀ ਅਮਨ ਸੰਘੇ ਵੱਲੋਂ ਇੱਕ ਹਜ਼ਾਰ ਦੀ ਆ ਸੰਧੂਆ।
ਉਹ ਕਹਿੰਦੇ ਸਾਜੀ ਕਬੱਡੀ ਪਾ ਰਿਹਾ, ਟੱਕਰ ਸੀਲੂ ਨਾਲ ਹੈ। ਇਹ ਕਿੱਥੇ ਰੁਕਦਾ, ਇਹ ਕਿੱਥੇ ਦਬਦਾ, ਇਹ ਕਿੱਥੇ ਰੁਕਦਾ, ਇਹ ਕਿੱਥੇ ਦਬਦਾ, ਇਹ ਕਿੱਥੇ ਰੁਕਦਾ, ਇਹ ਤਾਂ ਬਾਹਲਾ ਹੀ ਤਕੜਾ ਓਏ, ਇਹ ਤਾਂ ਬਾਹਲਾ ਹੀ ਤਕੜਾ ਓਏ।
ਸ਼ਹਿਜ਼ਾਦ ਅਲੀ, ਆ ਸ਼ਹਿਜ਼ਾਦ ਅਲੀ, ਉਹ ਦੁਨੀਆ ਨੇ ਤਾੜੀਆਂ ਮਾਰੇ ਮਾਰੀਆਂ। ਇਹ ਸਾਜੀ, ਇਹ ਤੈਨੂੰ ਦੁਨੀਆ ਪਿਆਰ ਕਰਦੀ ਹੈ, ਆਓ ਤੇਰੇ ਤੇ ਮਾਣ ਕਰਦੀ ਹੈ। ਉਹ ਸਾਹਮਣੇ ਗੋਰਾ ਸਮੇਂ ਰਸਾਲੂ ਵਾਲਾ ਫੇਰ ਕਬੱਡੀ ਪਾਉਣ ਲਈ ਵਧਿਆ ਹੋਇਆ ਗੁਰਵਿੰਦਰ ਕਾਂਗਾ। ਉਧਰ ਦੇਖਾਂਗੇ ਸਾਡਾ ਵੀਰ ਮਨ ਜੰਡੂ ਸੰਘਿਆ ਵਾਲਾ ਗੋਪੀ ਯੂ ਐਸ ਏ ਇੱਕ ਹਜ਼ਾਰ ਆ ਜਫੇ ਲਈ ਹੋਊ। ਦੇਖੋ ਟੱਕਰ, ਦੇਖੋ ਟੱਕਰ,
ਆ ਕੀ ਹੋ ਗਿਆ, ਆ ਕੀ ਹੋ ਗਿਆ ਆ ਟੱਕਰ, ਕੀ ਹੋ ਗਿਆ ਧੂੜ ਵਾਲਿਆ, ਆ ਟੱਕਰ, ਆ ਸਵਾਦ, ਇਹ ਕਿੱਥੇ ਮਿਲਦਾ ਨਜ਼ਾਰਾ, ਆ ਕਿੱਥੇ ਮਿਲਦਾ ਨਜ਼ਾਰਾ।
ਟੱਕਰ, ਆ
ਕਾਂਗੇ ਵਾਲੇ ਨੇ ਓ ਬੱਲੇ ਬੱਲੇ ਕਰਾਤੀ, ਪੈਸੇ ਫੜਾ ਦਿਓ। ਇੱਕੀ ਸੌ ਰੁਪਿਆ ਜੱਫੇ ਦਾ ਕਾਂਗੇ ਵਾਲੇ ਨੂੰ ਸਤਵੀਰ ਸੰਘਾ, ਬਾਈ ਬੱਬੀ ਕਲੇਰ, ਨਵ ਸੰਘਾ, ਬਿਬੜ ਸੰਘਾ ਤੇ ਬਾਈ ਸਰਬਜੋਤ ਸ਼ੇਰਗਿੱਲ।
ਨਿੰਦਾ ਢਿੱਲੋਂ ਵੱਲੋਂ ਵੀ ਇੱਕ ਹਜ਼ਾਰ ਜਿਹੜਾ ਕਾਂਗੇ ਵਾਲੇ ਨੂੰ ਦਿੱਤਾ ਗਿਆ। ਸਹਿਜਾਦ ਅਲੀ ਦਾ ਹਜ਼ਾਰ ਰੁਪਇਆ ਅਮਨ ਸੰਘੇ ਵੱਲੋਂ। ਕਿੱਥੇ ਆ ਸਾਜੀ? ਆ ਫੜ ਲੈ ਨੌਜਵਾਨ। ਪਰ ਸਾਹਮਣੇ ਦੇਖੋ ਕਬੱਡੀ, ਆਓ ਦੇਖੋ ਅਮਰਤ, ਔਰ ਦੂਸਰੇ ਬੰਨੇ ਕੋਟਲੀ ਵਾਲਾ ਜੀਤ,
ਕੋਟਲੀ ਵਾਲਾ, ਕੋਟਲੀ ਵਾਲਾ ਜੀਤ, ਕੋਟਲੀ ਵਾਲਾ ਜੀਤ। ਆਓ ਮੁੰਡਾ ਹੱਥਾਂ ਚੋਂ ਤਿੜਕ ਗਿਆ। ਉਹ ਕਹਿੰਦੇ ਇਕਾਹਠ ਹਜ਼ਾਰ ਕਰਤਾ, ਇਕਹੱਤਰ ਕਰਤਾ ਬਾਈ ਗਗਨ ਸੰਘਾ, ਹਮਜੋਤ ਢੀਂਡਸਾ, ਜੋਧਾ ਸੰਘਾ, ਨਾ ਪੱਤੜ ਲਖਰਾਜ ਕੈਨੇਡਾ। ਫਰਿਆਦ ਦੇ ਵੀ ਤਿੰਨ ਜੱਫੇ, ਕਾਂਗੇ ਵਾਲੇ ਦੇ ਤਿੰਨ ਜੱਫੇ ਇਕਹੱਤਰ ਹਜ਼ਾਰ ਦੇ। ਆਹ ਮੋਟਰਸਾਈਕਲਾਂ ਦੀਆਂ ਪੈਂਦੀਆਂ ਨੇ।
ਉਧਰ ਸਾਡਾ ਵੀਰ ਮਨ ਜੰਡੂ ਸੰਘਾ ਤੇ ਗੋਪੀ ਯੂ ਐਸ ਏ ਵੱਲੋਂ ਆ ਜੇ ਫਰਿਆਦ ਜੱਫਾ ਲਾਉਂਦਾ ਪੰਦਰਾਂ ਸੌ। ਲਓ ਸੀਤਾ ਪਤਣਾ ਵਾਲਾ।
ਇਹ ਤਾਂ ਇਹ ਤਾਂ ਮੋਟਰਸਾਈਕਲਾਂ ਦੀ ਅੜੀ ਹੋ ਗਈ ਓ ਸੰਧੂਆ। ਉਹ ਗਰਾਰੀ ਸਾਜੀ ਦੀ ਤੇ ਰਵੀ ਦੀ ਅੜ ਗਈ, ਦੁਨੀਆ ਸਾਰ ਰੋਕ ਕੇ ਖੜ ਗਈ। ਉਹ ਕਹਿੰਦੇ ਸਾਜੀ ਦੀ ਤੇ ਰਵੀ ਕੈਲਰਮ ਦੀ ਗਰਾਰੀ ਅੜ ਗਈ। ਸਾਜੀ ਕੌਡੀ ਪਾਉਂਦਾ ਲੈ ਵੀ ਸੀਲੂ ਆ ਸੀਲੂ, ਇਹ ਨਹੀਂ ਦਬਦਾ, ਇਹ ਨਹੀਂ ਰੁਕਦਾ, ਇਹ ਕਿੱਥੇ ਰੁਕਦਾ? ਪਰ ਦੂਜੇ ਪਾਸੇ ਝੋਟਾ ਜਾਫੀ, ਉਹ ਦੂਜੇ ਪਾਸੇ ਝੋਟਾ ਜਾਫੀ, ਉਹ ਬੱਲੇ ਬੱਲੇ, ਉਹ ਟੱਕਰ, ਉਹ ਸ਼ੇਰਾਂ ਦੀ, ਉਹ ਮੁਕਾਬਲਾ ਆ।
ਟੱਕਰ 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 ਹਾਂ ਟੱਕਰ ਹਾਂ ਟੱਕਰ।
ਇਹ ਸੀਲੂ ਹਰਿਆਣੇ ਵਾਲਾ ਚੌਥਾ ਠੋਕ ਗਿਆ ਓਏ ਸੰਧੂਆ, ਮੋਟਰਸਾਈਕਲ ਲੈ ਕੇ ਜਗਾਧਰੀ ਟੱਪ ਗਿਆ।
ਇਹ ਹੈ ਜਗਾਧਰੀ ਟੱਪ ਗਿਆ ਉਹ ਸੀਲੂ ਮੇਰੇ ਵੀਰੋ।
ਸਭ ਕਿਹਨਾਂ ਵੱਲੋਂ? ਮਿੰਟੀ ਚਾਚੇ ਵੱਲੋਂ,
ਆਓ ਸਾਹਮਣੇ ਕਬੱਡੀ ਸਮੇਂ ਰਵੀ ਕੈਲਰਮ ਵਾਲਾ ਆ ਵੀ ਮੋਟਰਸਾਈਕਲ ਜਿੱਤਣ ਨੂੰ ਫਿਰਦਾ ਅੱਜ ਫਰਿਆਦ ਅਲੀ ਕਰ ਕੋਸ਼ਿਸ਼ ਹੋਏ ਗੱਭਰੂਆ, ਪਰ ਨੰਬਰ ਇਸ ਸਮੇਂ ਕੈਲਰਮ ਵਾਲਾ ਰਵੀ ਮੇਰੇ ਵੀਰੋ ਇਸ ਸਮੇਂ ਆਪਣੀ ਟੀਮ ਵਾਸਤੇ ਜੋੜ ਗਿਆ।
ਮਿੰਦਾ ਢਿੱਲੋਂ ਸੀਲੂ ਨੂੰ, ਮਿੰਟੀ ਚਾਚੇ ਵੱਲੋਂ ਸੀਲੂ ਨੂੰ ਵੱਡੇ ਮਾਣ ਹੈ।
ਅਗਲੀ ਰੇਡ ਸੈਦੋ ਵਾਲੀਆ ਜੱਗੂ ਆ ਗਿਆ ਓ ਸੰਧੂਆ।
ਸੈਦੋ ਵਾਲੀਆ ਜੱਗੂ ਆ ਗਿਆ, ਜੱਗੂਆ ਸੀਲੂ ਮੋਟਰਸਾਈਕਲ ਦੀ ਕਾਪੀ ਹਰਿਆਣੇ 'ਚ ਡੀਟੀਓ ਦਫ਼ਤਰ 'ਚ ਭੇਜੀ ਬੈਠਾ ਕਿ ਮੇਰਾ ਨਾਂ ਲਿਖ ਦੇ ਡੀਟੀਓ, ਉਹ ਮੈਂ ਮੋਟਰਸਾਈਕਲ ਲਾਇਆ। ਹਰਿਆਣਾ ਲੋਪੋ ਕੇ ਵਾਲਾ ਤੁਹਾਡੇ ਸਾਹਮਣੇ ਤਕੜਾ ਜੱਫਾ ਲਾ ਗਿਆ। ਅੱਧਾ ਸਮਾਂ ਜਿਹੜਾ ਇਸ ਮੁਕਾਬਲੇ ਦਾ ਹੋ ਗਿਆ।
ਬਿਪਨ ਬਿਪਨ ਬਾਈ ਦੇਖ ਕੇ ਜਰਾ ਬਿਪਨ ਬਾਈ ਉਰੀ ਪੁੱਜਿਆ, ਧੰਨਵਾਦ ਸਾਰੇ ਭਰਾਵਾਂ ਦਾ।
ਜੇ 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 ਮੈਚ ਦਾ ਨਜ਼ਾਰਾ ਆਇਆ, ਤਾੜੀ ਤੇ ਲਲਕਾਰਾ ਛੱਡ ਦਿਓ। ਇੱਕ ਕੋਚ ਹਾਫ ਟਾਈਮ ਤੋਂ ਬਾਅਦ ਪਾਣੀ ਪਿਲਾਉਣ ਵਾਲਾ ਲਲਤ ਵਾਲਾ ਮੋਨੂ ਦਿਲਸ਼ਾਦ। ਚੱਲ ਅੱਧਾ ਅੱਧਾ ਕਰ ਲਿਓ ਕੋਲ ਯਾਰ, ਜਿਵੇਂ ਮਰਜ਼ੀ ਕਰਨੀ ਦਿਲਸ਼ਾਦ ਨਾਲ। ਲਲਤ ਵਾਲਾ ਮੋਨੂ ਆ ਜੇ, ਦਿਲਸ਼ਾਦ ਤੇ ਨੰਬਰ ਦੱਸੀ ਅਮਨ। ਹਾਂ ਲੈ ਵੀ ਅੱਧੇ ਸਮੇਂ ਦੇ ਨੰਬਰ ਨੋਟ ਕਰਿਓ। ਸ਼ਾਕਰਪੁਰ ਦੇ ਸੋਲਾਂ ਨੇ, ਜੰਡੂ ਸਿੰਘਾਂ ਦਾ ਸਾਢੇ ਅਠਾਈ ਨੰਬਰ ਹੈ। ਤਹਿ ਦਿਲੋਂ ਧੰਨਵਾਦ ਅਮਰੀਕਾ ਦੀ ਟੀਮ ਦਾ ਤੇ ਨਾਲ ਰਾਣਾ ਸਾਡਾ ਬਲਾਚੌਰੀਆ ਉਹਦੀ ਟੀਮ ਦਾ।
ਹਾਂਜੀ ਉਧਰ ਚੰਨਾ ਆਦਮਪੁਰ ਤੇ ਜੇ ਮਿਨਹਾਸ ਸਾਡੀ ਜ਼ਿੰਦਗੀ ਦਾ ਮਾਣ ਨੇ ਕੈਨੇਡਾ ਵਾਲੇ।
ਹੈਲੋ, ਇੱਕ ਮਿੰਟ ਸਵਰਨੇ, ਇੱਕ ਸਵਰਨੇ
ਇੱਕ ਮਿੰਟ ਬੋਲਦੇ ਜੀ ਆ ਹੁਣ।
ਲੈ ਵੀ ਕੈਮਰੇ ਦੇ ਸਾਹਮਣੇ ਅਮਰੀਕਾ ਵਾਲੇ ਜੰਡੂ ਸਿੰਘਾਂ ਦੇ ਵੀਰਾਂ ਵੱਲੋਂ ਇਕਹੱਤਰ ਹਜ਼ਾਰ ਰੁਪਇਆ ਜਿਹੜਾ ਸੀਲੂ ਦੇ ਤਿੰਨ ਜੱਫਿਆਂ ਤੇ ਲੱਗਿਆ ਸੀ। ਲਲਿਤ ਬੌਵੀ, ਜੱਸ ਸੰਘਾ, ਸੋਢੀ ਸੰਘਾ, ਗੱਗਾ ਪੰਮਾ, ਤੇ ਨਾਲ ਟਿੰਕਾ ਜੰਡੂ ਸੰਘਾ ਤੇ ਜਸਵਿੰਦਰ ਸੰਘਾ, ਦੀਪਾ ਤੂਰ ਤੇ ਕਾਢੀ ਬਾਈ। ਆਓ ਕੈਮਰੇ ਦੇ ਸਾਹਮਣੇ ਬਿੱਟੂ ਤੈਨੂੰ ਯਾਰੀਆਂ ਨਿਭਾ ਕੇ ਫੜਾ ਦੇ। ਆ ਯਾਰੀ ਆ ਕਾਢੀ ਦੀ ਬਿੱਟੂ ਨਾਲ। ਕਾਢੀ ਕਹਿੰਦਾ ਬਿੱਟੂ ਨੂੰ ਮੈਂ ਫੋਨ ਕਰਿਆ, ਪਰ ਬਿੱਟੂ ਕਹਿੰਦਾ ਕਾਢੀ ਤੇਥੋਂ ਪੈਸੇ ਨਹੀਂ ਲੈਣੇ, ਤੇਥੋਂ ਪੈਸੇ ਨਹੀਂ ਲੈਣੇ। ਇਹ ਮਾਣ ਹੁੰਦਾ ਸੰਧੂਆ,
ਇਹ ਪਿਆਰ ਹੈ, ਯਾਰੀ ਹੈ।
ਇਹ ਬਿੱਟੂ ਭੋੜੇ ਵਾਲੀ ਦੇ ਪੁੱਤਾਂ ਵਾਂਗੂ ਪਾਲਿਆ ਸੀਲੂ ਨੂੰ। ਜੇ ਸੀਲੂ ਇਹਦੇ ਕੋਲੇ ਨਾ ਆਉਂਦਾ ਸ਼ਾਇਦ ਪਤਾ ਨਹੀਂ ਸੀਲੂ ਨੇ ਕਿੱਥੇ ਹੋਣਾ ਸੀ, ਪਰ ਦੁਨੀਆ ਦੀ ਖੈਰ ਬਿੱਟੂਆ ਤੈਂ ਕਰਾਤੀ, ਇਹ ਸੀਲੂ ਵੀ ਮੰਨਦਾ।
ਜਿੱਥੇ ਸ਼ੀਲੂ ਪਾਲਿਆ, ਰਵੀ ਦਿਉਰੇ ਵਾਲਾ ਵੀ ਪਾਲਿਆ। ਔਰ ਟੋਰਾਂਟੋ ਦੇ ਵਰਲਡ ਕੱਪ ਦਾ ਵੈਸਟ ਬਣਿਆ ਰਵੀ ਦਿਉਰੇ ਵਾਲਾ, ਉਹ ਵੀ ਬਿੱਟੂ ਨੇ ਪਾਲਿਆ ਮੇਰੇ ਵੀ, ਉਹ ਮਾਣ ਵਾਲੀ ਗੱਲ। ਧੰਨਵਾਦ।
ਕਾਡੀ ਬਾਈ ਦਾ ਚੇਲਾ ਲਿਆਕਤ ਅਲੀ ਦਲਾਵਰ ਸਾਡਾ ਯਾਰ ਆ, ਜ਼ਿੰਦਗੀ ਦਾ ਮਾਣ ਆ, ਨਿਊਜ਼ੀਲੈਂਡ ਵਸਦਾ, ਜਿਹਨੇ ਕਾਢੀ ਦਾ ਇਕਵੰਜਾ ਹਜ਼ਾਰ ਨਾਲ ਸਨਮਾਨ ਕੀਤਾ। ਅਗਲੇ ਸੀਜ਼ਨ 'ਚ ਕਹਿੰਦੇ ਆਹ ਮੁੰਡਾ ਕਾਢੀ ਬਾਈ ਦੀ ਬਦੌਲਤ, ਦਲਾਵਰ ਦੀਆਂ ਯਾਰੀਆਂ ਬਦੌਲਤ ਨਿਊਜ਼ੀਲੈਂਡ ਖੇਡੂ। ਤਾੜੀ ਮਾਰ ਦਿਓ ਮੈਨੂੰ, ਆ ਜਾ।
ਲਵੀ ਪ੍ਰਬੰਧਕ ਭਰਾ ਖੜੇ ਐ, ਹਰੀ ਪ੍ਰਧਾਨ ਜੀ।
ਹੈਲੋ ਹੈਲੋ।
ਆ ਜਿਹੜੇ ਵਾਧੂ ਭਰਾ ਬੜਿਆ ਪੰਜਾਬ ਪੁਲਿਸ ਵਾਲੇ ਸਾਡੇ ਮੁਲਾਜ਼ਮ ਵੀਰ ਖੜੇ ਐ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਜਿਹੜੇ ਵਾਧੂ ਲੱਗਦੇ ਆ ਉਹਨਾਂ ਨੂੰ ਸਾਈਡ ਤੇ ਕਰੋ। ਔਰ ਇੱਕ ਨੋਟ ਕਰੋ, ਆ ਅੱਧੇ ਸਮੇਂ ਤੋਂ ਬਾਅਦ ਹੁਣ ਜਿਹੜੀਆਂ ਪਹਿਲੀਆਂ ਦਸ ਕਬੱਡੀਆਂ ਪੈਣਗੀਆਂ, ਭਾਵੇਂ ਪੰਜ ਇਧਰੋਂ ਪੈਣ, ਪੰਜ ਇਧਰੋਂ ਪੈਣ, ਜੇ ਮਨਹਾਸ ਕੈਨੇਡਾ ਤੇ ਨਾਲ ਚੰਨਾ ਕੈਨੇਡਾ, ਉਹਨਾਂ ਵੱਲੋਂ ਦਸ ਰੇਡਾਂ ਜਿਹੜੀਆਂ ਦਸ ਹਜ਼ਾਰ ਦੀਆਂ ਪੈਣਗੀਆਂ, ਹਰ ਇੱਕ ਰੇਡ ਇੱਕ ਹਜ਼ਾਰ ਰੁਪਏ ਦੀ ਹੋਏਗੀ। ਨੋਟ ਕਰ ਲਿਓ ਜੀ। ਆ ਜਿਹੜੀਆਂ ਪਹਿਲੀਆਂ ਦਸ ਕਬੱਡੀਆਂ ਹੋਣਗੀਆਂ, ਚੰਨਾ ਕੈਨੇਡਾ ਤੇ ਜੇ ਮਨਹਾਸ ਕੈਨੇਡਾ ਵੱਲੋਂ ਦਸ ਹਜ਼ਾਰ ਦੀਆਂ। ਲਵੀ ਈਸੀ ਵਾਲਾ ਤੇ ਮੋਨੂ ਸ਼ੇਰ ਕਹਾਣੀ।
Hello hello. ਲਓ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਕਹਿੰਦੇ ਜੱਗੂ ਨੇ ਪਾ ਦਿੱਤੀ ਹੈ ਦਰਸ਼ਕ ਵੀਰੋ। ਜਾਫੀ ਚਾਰ ਤਿਆਰ ਬਰ ਤਿਆਰ ਨੇ, ਹਰਿਆਣੇ ਵਾਲਾ ਸ਼ੀਲੂ ਹਰਖਿਆ ਹੋਇਆ ਮੇਰੇ ਮਿੱਤਰੋ। ਚਾਰ ਜੱਫੇ ਲੱਗ ਚੁੱਕੇ ਐ, ਇੱਕ ਪਾਸੇ ਸ਼ੀਲੂ ਤੇ ਜੱਗੂ, ਹੋ ਗਈ ਟੱਕਰ, ਹੋ ਗਈ ਟੱਕਰ, ਹੁਣ ਗੱਲ ਲੱਗ ਜੂ ਟਿਕਾਣੇ, ਪੰਜਵਾਂ ਜੱਫਾ ਲੱਗੂ ਜਾਂ ਫਿਰ ਜੱਗੂ ਭੱਜੂ ਮੇਰੇ ਮਿੱਤਰੋ ਕਿ ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ। ਆਦਤ ਨਹੀਂ ਛੁਰਲੀਆਂ ਛੱਡਣ ਦੀ, ਸਾਡੀ ਰੱਬ ਨੇ ਡਿਊਟੀ ਲਾਈ ਆ ਧੌਣਾ ਚੋਂ ਕੀਲੇ ਕੱਢਣ ਦੀ।
ਲੈ ਰਵੀ ਰੁਕੀ ਇੱਕ ਮਿੰਟ ਮੇਰਾ ਵੀਰ ਯਾਰ, ਆ ਮੇਰੇ ਭਰਾ ਹੀ ਆ ਸਾਰੇ, ਥੋੜਾ ਪਿੱਛੇ ਪਿੱਛੇ ਹੋ ਰਹੀ ਸੋਹਣਿਆ ਵੀਰਾ, ਥੋੜਾ ਪਿੱਛੇ ਪਿੱਛੇ ਬਾਹਰ ਨੂੰ ਆ ਰਹੀ ਹੈ ਮੇਰਾ ਵੀਰ ਬਣ ਕੇ। ਇਹ ਰਵੀ ਆ ਕੈਲਰ ਵਾਲਾ ਕਾਂਗੇ ਵਾਲਿਆ, ਆ ਦੁਨੀਆ ਚਾਹੁੰਦੀ ਆ, ਦੁਨੀਆ ਚਾਹੁੰਦੀ ਐ ਹੋਰ ਜਿਹੜਾ ਨੇੜੇ ਮੁੰਡੇ ਦੇ ਆ ਕਹਿੰਦੇ ਸ਼ਕਰਪੁਰੀਆ ਫਰਿਆਦ। ਆ ਚਾਰ ਨੇ, ਚਾਰੋਂ ਤਿਆਰ ਨੇ ਮੇਰੇ ਮਿੱਤਰੋ, ਹੁਣ ਕੌਣ ਕਰਵਾਵੇਗਾ ਬੱਲੇ ਬੱਲੇ?
ਏ ਬੱਲੇ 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 ਬੱਲੇ, ਦੂਜਾ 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 ਦੂਜਾ, ਜੇ ਤਿੰਨ ਲੱਗੇ ਗਿਆਰਾਂ ਹਜ਼ਾਰ ਦਿੱਤਾ ਜਾਊ ਮੇਰੇ ਮਿੱਤਰੋ।
ਰਵੀ ਕਾਂਗੇ ਵਾਲਾ, ਰਵੀ ਕਾਂਗੇ ਵਾਲਾ, ਰਵੀ ਰਵੀ ਆ ਕੈਲਰ ਵਾਲਾ, ਪਰ ਕਾਂਗੇ ਵਾਲਾ ਸਿਰਾ ਆ ਸਿਰਾ ਓਏ ਕਾਂਗੇ ਵਾਲਿਆ। ਭਾਈ ਆ ਗਰਾਊਂਡ 'ਚ ਨਾ ਰਸ਼ ਯਾਰ, ਹੋ ਜਾਓ ਪਿੱਛੇ ਨੂੰ ਮੇਰਾ ਭਰਾ ਬਣ ਕੇ। ਮੈਂ ਕਹਿਣੋਂ ਨਹੀਂ ਹਟਣਾ, ਪਰ ਸ਼ਾਜੀ ਆ ਗਿਆ। ਜਿਹੜੇ ਜਿਹੜੇ ਸ਼ਾਜੀ ਨੂੰ ਪਿਆਰ ਕਰਦੇ ਆ, ਮਾੜਾ ਜਿਹਾ ਰੱਬਾ ਪਾ ਦਿਓ।
ਆਓ ਤਾੜੀਆਂ ਮਾਰ ਦਿਓ ਮੇਰੇ ਮਿੱਤਰੋ, ਸ਼ਹਿਜ਼ਾਦ ਅਲੀ ਕਬੱਡੀ ਪਾ ਰਿਹਾ ਹੈ। ਜਾਫੀ ਚਾਰ ਤਿਆਰ ਨੇ ਨੇ ਸ਼ੀਲੂ ਨਾਲ ਟੱਕਰ, ਪਰ ਡਬਲ ਟੱਚ। ਬਿੱਲਾ ਗੱਲ ਵਾਲਾ ਦੱਸ ਰਿਹਾ ਵੀ ਪੁਆਇੰਟ ਰੇਡਰ ਦੇ ਹਿੱਸੇ ਹੈ। ਜੱਸੀ ਕੋਟਲੀ ਸਾਡਾ ਵੀਰ ਕਹਿੰਦਾ ਵੀ।